ਆਪਣੇ ਪਿਆਰੇ ਪ੍ਰੈਸ ਵਾਲੇ ਵੀਰਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਔਰ ਇਸ ਤੋਂ ਇਲਾਵਾ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ, ਜਿਨ੍ਹਾਂ ਨੇ ਅੱਛਾ ਕੰਮ ਕੀਤਾ, ਉਹਨਾਂ ਨੂੰ ਦਿਲੀ ਮੁਬਾਰਕਬਾਦ ਦਿੰਦਾ। ਯਾਰ, ਇੱਕ ਮਿੰਟ, ਆਵਾਜ਼ ਬਾਅਦ ਚ ਕਰ ਲਿਓ ਪਲੀਜ਼। ਜਿਹੜੇ ਪੁਲਿਸ ਦੇ ਵਿੱਚ ਕਟਿੰਗ ਐਜ ਲੈਵਲ ਤੇ ਸਾਡੇ ਮੁਲਾਜ਼ਮ ਕੰਮ ਕਰਦੇ ਨੇ, ਕਈ ਵਾਰ ਉਹਨਾਂ ਦੀ ਜਿਹੜਾ ਰੋਲ ਹੈ ਉਹ ਰੈਕਗਨਾਈਜ਼ ਨਹੀਂ ਹੁੰਦਾ। ਸੋ ਮੇਰੀ ਹਮੇਸ਼ਾ ਕੋਸ਼ਿਸ਼ ਹੁੰਦੀ ਹੈ ਕਿ ਇਹ ਟੀਮ ਵਰਕ ਹੈ। ਜਿਹੜਾ ਮੁਲਾਜ਼ਮ ਮੌਕੇ ਦੇ ਉੱਤੇ ਕੰਮ ਕਰ ਰਿਹਾ ਹੈ, ਜੇ ਅਸੀਂ ਉਹਨੂੰ ਰੈਕਗਨਾਈਜ਼ ਨਹੀਂ ਕਰਦੇ ਤਾਂ ਸਾਡੀ ਇਹ ਲੀਡਰਸ਼ਿਪ 'ਚ ਮੈਨੂੰ ਲੱਗਦਾ ਮੈਨੂੰ ਆਪਣੇ 'ਚ ਇਹ ਪ੍ਰੋਬਲਮ ਹੈ। ਤੋ ਇਸ ਕਰਕੇ ਇਹ ਫੰਕਸ਼ਨ ਜਿਹੜਾ ਕੀਤਾ ਗਿਆ, ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਕ੍ਰਾਈਮ ਐਂਡ ਡਰੱਗਸ। ਇੱਕ ਹਫ਼ਤੇ ਤੋਂ ਮੈਂ ਇੱਥੇ ਜੁਆਇਨ ਕੀਤਾ, ਮੈਂ ਉਹਦੀ ਕਾਰਗੁਜ਼ਾਰੀ ਆਪਣੀ ਕਢਵਾ ਰਿਹਾ ਸੀਗਾ ਤੇ ਮੇਰੇ ਮਨ 'ਚ ਇਹ ਗੱਲ ਆਈ ਕਿ ਜਿਹੜੇ ਬੰਦਿਆਂ ਨੇ ਇੰਨਾ ਅੱਛਾ ਕੰਮ ਕੀਤਾ ਹੈ, ਉਹ ਸ਼ਾਇਦ ਮੀਡੀਆ ਤੱਕ ਉਹ ਨਹੀਂ ਗੱਲ ਪਹੁੰਚਦੀ ਵੀ ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ। ਉਹ ਗੱਲ ਹਾਈਲਾਈਟ ਵੀ ਕਰਨੀ ਸੀ ਤੇ ਇਹਨਾਂ ਨੂੰ ਰੈਕਗਨਾਈਜ਼ ਵੀ ਕਰਨਾ ਸੀਗਾ। ਉਹਦੇ ਜੇ ਆਪਾਂ ਝਾਤੀ ਮਾਰੀਏ ਕਿ ਜਿਵੇਂ ਸੁਲਤਾਨਵਿੰਡ ਤੋਂ ਸ਼ੁਰੂ ਕੀਤਾ, ਉੱਥੇ ਜੋ ਸਨੈਚਰਸ ਭੱਜੇ ਸਨੈਚਿੰਗ ਕਰਕੇ ਤੇ ਮੁੰਡਿਆਂ ਨੇ ਨਹਿਰ 'ਚ ਉਹਨਾਂ ਨੇ ਛਾਲ ਮਾਰਤੀ, ਇਹ ਉਹਨਾਂ ਨੇ ਮਗਰ ਮਾਰਤੀ। ਸੋ that ਮੈਂ ਸਮਝਦਾ ਕਿ ਬੜੀ ਅੱਛੀ ਗੱਲ ਇਹ ਕੀਤੀ। ਉਸ ਤੋਂ ਇਲਾਵਾ ਜਿਹੜੇ ਕੈਂਟ ਥਾਣੇ ਦੇ ਵਿੱਚ ਇੱਕ ਜਿਹੜਾ ਡਿਲੀਵਰੀ ਬੁਆਏ ਦਾ ਐਕਟਿਵਾ ਗਨ ਪੁਆਇੰਟ ਤੇ ਖੋਹਿਆ ਗਿਆ, ਦਿਨ ਰਾਤ ਮਿਹਨਤ ਕਰਕੇ ਮੁਲਾਜ਼ਮਾਂ ਨੇ ਉਹਨੂੰ ਫੜਿਆ। ਉਹਨਾਂ ਦੀ ਜਿਹੜਾ ਰੋਲ ਹੈ ਉਹ ਐਪਰੀਸ਼ੀਏਟ ਹੋਣਾ ਜ਼ਰੂਰੀ ਹੈ। ਇਸੇ ਕਰਕੇ ਉਹਨਾਂ ਨੂੰ ਅੱਜ ਆਪਾਂ ਕਮੈਂਡੇਸ਼ਨ ਸਰਟੀਫਿਕੇਟ ਦੇ ਕੇ ਨਾਲ ਆਨਰ ਕੀਤਾ ਹੈ। ਔਰ ਤੁਹਾਡੇ ਲੋਕਾਂ ਦੇ ਸਾਹਮਣੇ ਜਦੋਂ ਮੀਡੀਆ ਤੇ ਜਾਂਦਾ ਹੈ, ਹੌਸਲਾ ਬੁਲੰਦ ਹੁੰਦਾ ਹੋਰ ਵੀ ਮੁਲਾਜ਼ਮ ਦਾ। ਉਸ ਤੋਂ ਇਲਾਵਾ ਜਿਹੜਾ ਕੈਂਟ ਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਹੀਰੋਇਨ ਫੜੀ, ਉਹ ਮੁਲਾਜ਼ਮ ਦੇ ਸੱਟ ਵੀ ਲੱਗੀ ਕਿਉਂਕਿ ਉਹਨੇ ਧੱਕਾ ਮਾਰਤਾ। ਸੋ ਗੱਲਾਂ ਕਈ ਵਾਰੀ ਇਹ ਨਹੀਂ ਸਾਹਮਣੇ ਆਉਂਦੀਆਂ ਔਰ ਇਹਨਾਂ ਨੂੰ ਵੀ ਇਹ ਨਹੀਂ ਪਤਾ ਲੱਗਦਾ। ਆਪਾਂ ਪ੍ਰੈਸ ਕਾਨਫਰੰਸ ਕਰ ਦਿੰਦੇ, ਸ਼ਾਇਦ ਇਹ ਗੱਲ ਇੰਨੀ ਹਾਈਲਾਈਟ ਨਾ ਹੁੰਦੀ ਉਹਨਾਂ ਦਾ ਰੋਲ। ਉਸ ਤੋਂ ਇਲਾਵਾ ਜਿਹੜਾ ਆਪਣੇ ਅਲੱਗ-ਅਲੱਗ ਐਨਡੀਪੀਐਸ ਦੇ ਕੇਸ ਹੋਏ, ਛੇਹਰਟੇ ਦੇ ਵਿੱਚ ਹੋਇਆ, ਜੋ ਕੁਦਰਤੀ ਗਵਰਨਰ ਸਾਹਿਬ ਦਾ ਰੂਟ ਹੈ, ਨਹੀਂ ਆ ਸਕੀ ਛੇਹਰਟੇ ਦੇ ਐਸਐਚਓ, ਤੇ ਉਹਨਾਂ ਨੇ ਵੀ ਇਨ ਰੂਟੀਨ ਚੈਕਿੰਗ ਗੱਡੀ ਰੋਕੀ ਵਰਨਾ, ਉਹ 'ਚੋਂ ਚਾਹੇ ਹੀਰੋਇਨ ਘੱਟ ਕੁਆਂਟੀਟੀ ਦੀ ਮਿਲੀ ਪਰ ਕੈਸ਼ ਮਿਲ ਗਿਆ। ਜਦੋਂ ਉਸ ਤੋਂ ਬਾਅਦ ਬੈਕਵਰਡ ਲਿੰਕੇਜਸ ਤੇ ਗਏ, ਉੱਥੇ ਕੰਡਾ ਵੀ ਮਿਲ ਗਿਆ, ਬੰਦੇ ਭੱਜ ਭੱਜ ਗਏ। ਨੈਚੁਰਲੀ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਬੰਦੇ ਪਹਿਲਾਂ ਫੜੇ ਗਏ, ਬਟ ਅੱਛਾ ਫਾਲੋ ਅਪ ਐਕਸ਼ਨ ਤਾਂ ਹੋਇਆ। ਸੋ ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਮੱਦੇਨਜ਼ਰ ਰੱਖਦੇ ਕੀਤਾ। ਮੋਹਕਮਪੁਰੇ ਦੇ ਵਿੱਚ ਜਿਹੜਾ ਇਹਨਾਂ ਦਾ ਬੰਦੇ ਫੜੇ ਗਏ, ਉਹਦੇ 39 ਮੁਕੱਦਮੇ ਦਰਜ ਸੀ ਬੰਦੇ ਦੇ। 39 ਕੇਸਾਂ ਦੇ ਵਿੱਚ ਵਾਂਟਡ ਸੀਗੇ। ਇੱਕ ਗਨ ਮਿਲੀ, ਇੱਕ ਪਿਸਤੌਲ ਮਿਲਿਆ, ਸਾਰੀ ਪਿਛਲੀ ਗੱਲਬਾਤ ਚੱਲੀ। ਇਸ ਤੋਂ ਇਲਾਵਾ ਇਹਨਾਂ ਨੇ ਛੇਹਰਟੇ ਵਾਲਿਆਂ ਨੇ ਹੀ ਇੱਕ ਫਿਰੋਜ਼ਪੁਰ ਦਾ ਪੁਰਾਣਾ ਡਰੱਗ ਸਮਗਲਰ ਸੀ, ਉੱਥੇ ਆਰਾਮ ਨਾਲ ਕਿਸੇ ਕਾਲੋਨੀ 'ਚ ਰਹਿ ਰਿਹਾ ਸੀਗਾ। ਜਦੋਂ ਆਪਾਂ ਕੈਸੋ ਕਾਰਡਨ ਸਰਚ ਆਪਰੇਸ਼ਨ ਕਰਦੇ ਆ, ਉਹਦੇ 'ਚ ਉਹ ਵੀ ਬੰਦਾ ਟਰੇਸ ਹੋਇਆ। ਟ੍ਰੈਫਿਕ ਵਾਲਿਆਂ ਨੇ ਦੇਖੋ, ਉਹਨਾਂ ਦੀ ਡਿਊਟੀ ਡਿਫਰੈਂਟ ਸੀ, ਨਾਕੇ ਦੇ ਉੱਤੇ ਜਦੋਂ ਕੀਤੀ, ਆਈ ਵਾਸ ਵੈਰੀ ਹੈਪੀ ਕਿ ਦੇਖੋ ਉਹਨਾਂ ਨੂੰ ਕਿਸੇ ਨੇ ਨਹੀਂ ਸੀ ਕਹਿਣਾ ਵੀ ਤੁਸੀਂ ਕੀਤਾ ਨਹੀਂ ਕੀਤਾ। ਡਰੱਗ ਫੜੀ, ਉਹ ਤੋਂ ਰਿਕਵਰੀ ਹੋਈ, ਮੌਕੇ ਤੇ ਆਫੀਸਰਸ ਬੁਲਾਏ ਉਹਨਾਂ ਨੇ। ਤਾਂ ਬੜੀ ਅੱਛੀ ਗੱਲ ਹੈ ਕਿ ਮੈਂ ਪ੍ਰੋਐਕਟਿਵ ਪੁਲਿਸਿੰਗ ਇਹਨੂੰ ਕਹਿੰਦਾ ਕਿ ਉਹ ਜਿਹੜੀ ਆਪਾਂ ਪੂਰਾ ਆਪਣੀ ਤਨਦੇਹੀ ਨਾਲ ਔਰ ਮਨ ਨਾਲ ਡਿਊਟੀ ਕਰ ਰਹੇ ਹਾਂ। ਸੋ ਜੇਕਰ ਆਪਾਂ ਹਫਤੇ ਦੀ ਕਾਰਗੁਜ਼ਾਰੀ ਦੇਖੀਏ ਤੇ ਐਨਡੀਪੀਐਸ ਦੇ 7 ਮੁਕੱਦਮੇ ਦਰਜ ਕੀਤੇ ਗਏ, 14 ਸਮਗਲਰ ਫੜੇ ਗਏ। ਇਹਨਾਂ ਤੋਂ ਮੇਨ ਡਰੱਗ ਮਨੀ ਬੜੀ ਫੜੀ ਗਈ ਹੈ, ਚਾਹੇ ਹੀਰੋਇਨ ਦੀ ਕੁਆਂਟੀਟੀ ਘੱਟ ਵੀ ਸੀ, 17,52,690 ਰੁਪਏ। ਸੋ that means ਬੰਦੇ ਕੰਮ ਤਾਂ ਉਹ ਕਰ ਹੀ ਰਹੇ ਸੀ, ਚਲੋ ਰਿਕਵਰੀ ਕਈ ਵਾਰੀ ਔਨ ਪਰਸਨ ਘੱਟ ਵੀ ਹੁੰਦੀ ਹੈ। ਅਸਲਾ ਐਕਟ ਦੇ ਵਿੱਚ ਜੇ ਆਪਾਂ ਦੇਖੀਏ, ਚਾਰ ਮੁਕੱਦਮੇ ਦਰਜ ਕੀਤੇ ਗਏ, 12 ਦੋਸ਼ੀ ਫੜੇ ਗਏ। ਆਰਮਜ਼ ਐਕਟ, 7 ਵੈਪਨ ਔਰ 5 ਮੈਗਜ਼ੀਨ, 37 ਕਾਰਤੂਸ, ਪਿਸਟਲ, ਰਿਵਾਲਵਰ ਤੇ ਗਨ। ਸਨੈਚਿੰਗ ਦੇ 6 ਕੇਸਾਂ ਵਿੱਚ 26 ਬੰਦੇ ਫੜੇ, ਕਿਉਂਕਿ ਸਨੈਚਿੰਗ ਜੋ ਮੈਂ ਆ ਕੇ ਦੇਖਿਆ ਸੀ ਕਾਫੀ ਰੈਂਪੈਂਟ ਸੀ। ਔਰ ਤੁਹਾਡੇ ਨਾਲ ਮੈਂ ਇੱਕ ਗੱਲ ਜ਼ਰੂਰ ਸ਼ੇਅਰ ਕਰਨਾ ਚਾਹੁੰਦਾ, ਸਾਡੇ ਕੰਟਰੋਲ ਰੂਮ ਤੇ ਕਾਲਸ ਆਉਂਦੀਆਂ 112 ਤੇ, ਉਹ ਤੋਂ ਕਾਫੀ ਮੈਂ ਡਿਟੇਲ ਡੇਟਾ ਦੇਖਦਾ ਰਹਿੰਦਾ। ਕਈ ਵਾਰੀ ਕੋਈ ਲੋਕ ਹੀ ਥਾਣੇ ਨਹੀਂ ਵੀ ਜਾਂਦੇ, ਪਰ ਉਹ ਕਾਲ ਇੱਕ ਵਾਰ ਜ਼ਰੂਰ ਆਈ ਹੁੰਦੀ ਹੈ। ਸੋ ਪਰਮਾਤਮਾ ਦੀ ਮਿਹਰ ਨਾਲ ਔਰ ਸਾਡੇ ਜਿਹੜੇ ਬਹਾਦਰ ਸਾਰੇ ਆਫੀਸਰਸ ਨੇ, ਇਹਨਾਂ ਦੀ ਮਿਹਨਤ ਸਦਕਾ ਲਾਸਟ 2 ਜਾਂ 3 ਦਿਨ ਤੋਂ ਕੋਈ ਸਨੈਚਿੰਗ ਰਿਪੋਰਟ ਨਹੀਂ ਆਪਣੀ ਹੋਈ, ਰਾਦਰ ਇਹ ਫੜਨ ਚ ਕਾਮਯਾਬ ਆਪਾਂ ਹੋਏ ਹਾਂ। 6 ਕੇਸਾਂ 'ਚ 26 ਸਨੈਚਰ, ਉਹਨਾਂ ਤੋਂ ਰਿਕਵਰੀ ਹੈ 1,70,000 ਰੁਪਏ ਜਿਹੜੀ ਮੁੱਲ ਦੀਆਂ ਚੀਜ਼ਾਂ, that is very good. Gambling Act 'ਚ ਪੰਜ ਮੁਕੱਦਮੇ ਦਰਜ ਕੀਤੇ, 27 ਬੰਦੇ ਫੜੇ, 1,08,000 ਰੁਪਈਆ ਉਹਦੇ 'ਚ ਵੀ ਰਿਕਵਰ ਹੋਇਆ ਜੂਏ 'ਚ। ਪ੍ਰੀਵੈਂਟਿਵ ਐਕਸ਼ਨ ਜਿਹੜਾ ਆਪਾਂ ਕੀਤਾ, ਜਿਹੜੇ ਮਾੜੇ ਬੰਦਿਆਂ ਨੂੰ ਚੈੱਕ ਕਰਦੇ ਆ, ਜਿਹੜੇ ਬਾਰ-ਬਾਰ ਆ ਕੇ ਕ੍ਰਾਈਮ ਕਰਦੇ ਆ, 74 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਇਸ ਹਫਤੇ ਦੇ ਵਿੱਚ। ਪੀਓ ਜੇ ਦੇਖੀਏ, ਭਗੌੜੇ ਜਿਹੜੇ ਆ, ਉਹਦੇ ਵਿੱਚ ਐਨਡੀਪੀਐਸ ਤੇ ਹੋਰ ਧਾਰਾਵਾਂ ਸਹਿਤ 7 ਭਗੌੜੇ ਫੜੇ ਗਏ, ਮਤਲਬ 1 ਪਰ ਡੇ ਦੀ ਐਵਰੇਜ ਆਉਂਦੀ ਜੇ ਹਫਤੇ ਦੀ ਦੇਖੀਏ ਆਪਾਂ। ਪੁਰਾਣੇ ਮੁਕੱਦਮਿਆਂ ਨੂੰ ਅਸੀਂ ਬੜੀ ਤਰਜੀਹ ਦਿੰਦੇ ਆ ਕਿ ਜਿਹੜੇ ਸਾਡੇ ਓਲਡ ਕੇਸਿਸ ਨੇ, ਜਿਹ 'ਚ ਕੁਝ ਬੰਦੇ ਫੜੇ ਗਏ ਪਰ ਕੁਝ ਰਹਿੰਦੇ ਵੀ ਹੈ, ਉਹ ਵੀ ਇਹੀ ਕੰਮ ਕਰ ਰਹੇ ਹੁੰਦੇ, ਸਪੈਸ਼ਲੀ ਐਨਡੀਪੀਐਸ ਹੈ ਜਾਂ ਕੋਈ 307 ਹੈ, ਉਹਦੇ 'ਚ ਵੀ ਇਸ ਹਫਤੇ 'ਚ 85 ਦੋਸ਼ੀ ਫੜੇ ਗਏ, 85। ਇਹਨਾਂ 'ਚ ਕੁੱਲ 130 ਬੰਦੇ ਜਿਹੜੇ ਆ ਟੋਟਲ ਹੁਣ ਤੱਕ ਗ੍ਰਿਫਤਾਰ ਹੋਏ ਆ ਤੇ 85 ਇਸ ਹਫਤੇ 'ਚ ਫੜੇ ਗਏ। So that is a good achievement. ਫਿਰ ਆ ਜੀ ਆਪਾਂ ਜਿਹੜਾ ਤੁਹਾਨੂੰ ਗੱਲ ਦੱਸੀ ਹੈ, ਜਿਹੜਾ ਉਹ ਸੰਗੀਨ ਜੁਰਮ ਵਾਲਾ 39 ਕੇਸਿਸ ਜਿਹਦੇ ਬੰਦਿਆਂ ਦੇ ਖਿਲਾਫ ਸੀ ਦੋ, ਔਰ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅਸੀਂ ਕਿਸੇ ਨਾਲ ਦੇ ਡਿਸਟ੍ਰਿਕਟ ਦੇ ਵਿੱਚ ਡਰੱਗ ਦੇ ਕੇਸ ਦੇ ਵਿੱਚ, ਕਿਉਂਕਿ ਸਾਡਾ ਪੈਸਿਆਂ ਦਾ ਰੌਲਾ ਪੈ ਗਿਆ, ਅਸੀਂ ਉਹਦੇ ਪੈਰ 'ਚ ਗੋਲੀ ਵੀ ਮਾਰੀ ਬੰਦੇ ਦੇ। ਹੀਨੀਅਸ ਕ੍ਰਾਈਮ ਹੈ, ਉਹਨੇ ਰਿਪੋਰਟ ਨਹੀਂ ਕੀਤਾ ਹੋਣਾ ਨੈਚੁਰਲੀ। ਉਹ ਵੀ ਅਸੀਂ ਹੁਣ ਟਰੇਸ ਕਰ ਰਹੇ ਹਾਂ ਵੀ ਉਹ ਬੰਦਾ ਕੌਣ ਸੀਗਾ। ਹਾਲਾਂਕਿ ਸਾਡਾ ਜ਼ਿਲ੍ਹਾ ਨਹੀਂ, ਪਰ ਫਿਰ ਵੀ ਅਸੀਂ ਉਹਨੂੰ ਦੇਖ ਰਹੇ ਹਾਂ। ਜੇ ਆਪਾਂ ਟ੍ਰੈਫਿਕ ਦੇ ਤੇ ਜਿਹੜੀ ਸਾਡਾ ਇੰਪੈਕਟ ਹੈ ਸਨੈਚਿੰਗ ਦੇ ਉੱਤੇ, ਉਹਦੇ ਤੇ ਆਪਾਂ ਕੀ ਕਰ ਰਹੇ ਹਾਂ ਕਿ ਜਿਹੜੇ ਵਿਦਆਊਟ ਪੇਪਰਸ ਜਿਹੜੇ ਕ੍ਰਿਮੀਨਲ ਐਲੀਮੈਂਟਸ ਘੁੰਮ ਰਹੇ ਹੈ, ਜਾਂ ਕਿਸੇ ਨੇ ਨੰਬਰ ਪਲੇਟ ਸਹੀ ਨਹੀਂ ਲਾਈ ਜਾਂ ਮਿੱਟੀ ਲਾਈ ਹੋਈ ਹੈ, ਉਹ ਅਸੀਂ ਸਪੈਸ਼ਲ ਡਰਾਈਵ ਚਲਾਈ ਸੀ ਕਿ ਅਸੀਂ ਜਿਹੜੇ ਟੂ ਵੀਲਰ ਉਹ ਇੰਪਾਊਂਡ ਕਰੀਏ। ਸੋ ਉਹਦੇ 'ਚ ਮੈਨੂੰ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ 118 ਇਹੋ ਜਿਹੇ ਟੂ ਵੀਲਰ ਹੈ ਜਿਹੜੇ ਇੰਪਾਊਂਡ ਕੀਤੇ ਗਏ ਵਿਦਇਨ 1 ਵੀਕ। ਸੋ ਉਹਦਾ ਇੰਪੈਕਟ ਹੀ ਇਹ ਹੋਇਆ ਕਿ ਨੈਚੁਰਲੀ ਸਨੈਚਿੰਗ ਦੇ ਉੱਤੇ ਉਹਦਾ ਫਰਕ ਪਿਆ, ਜਿਹੜਾ ਸਟਰੀਟ ਕ੍ਰਾਈਮ ਹੈ। ਸੋ ਮੇਰਾ ਅੱਜ ਤੁਹਾਨੂੰ ਸਾਰਿਆਂ ਨੂੰ ਇੱਥੇ ਇਨਵਾਈਟ ਕਰਨ ਦਾ
ਕੈਂਟ ਸਰ ਇੱਕ ਹੋਰ, ਕੈਂਟ 'ਚ ਇੱਕ ਹੋਰ ਜਿਹਦੇ ਸੱਟ ਲੱਗੀ, ਉਹ ਕਾਫੀ ਕਹਿੰਦੇ ਨਾਮਵਰ ਸੀਗਾ, ਸਮਗਲਰ ਫੜਿਆ ਕੈਂਟ ਵਾਲਾ, ਕੀ ਇਹਨਾਂ ਦਾ ਆਏ
ਹਾਂ, ਦੱਸਿਆ ਜੀ, ਦੱਸਿਆ ਮੈਂ। ਉਹ ਮੈਂ ਅੱਜ ਤਾਂ ਨਹੀਂ ਦੱਸਿਆ because ਉਹਦੀ ਪ੍ਰੈਸ ਕਾਨਫਰੰਸ ਵੀ ਹੋਣੀ ਹੈ, ਕਮਰਸ਼ੀਅਲ ਕੁਆਂਟੀਟੀ ਦੀ ਹੈ, ਤੇ ਉਹ ਮੈਂ ਵੈਸੇ ਵਿੱਚ ਹੀ ਜ਼ਿਕਰ ਕਰ ਦਿੱਤਾ ਸੀਗਾ ਵੀ ਉਹ ਤਾਂ ਹੀ ਮੁੰਡੇ ਤੇ ਸੱਟ ਵੱਜੀ, ਉਹ ਤਾਂ ਮੈਂ ਦੱਸਿਆ ਸ਼ੁਰੂ 'ਚ।
ਨਾਜ਼ਮ। ਅੱਛਾ।
ਸੋ ਮੇਰਾ ਕਹਿਣ ਦਾ ਮਕਸਦ ਹੈ, ਸਾਡਾ ਇਹ ਮੋਟੀਵੇਟਿੰਗ ਪਾਰਟ ਵੀ ਬੜਾ ਜ਼ਰੂਰੀ ਹੈ, ਸਾਡੇ ਮੁਲਾਜ਼ਮਾਂ ਨੂੰ, ਫੋਰਸ ਨੂੰ ਪਤਾ ਲੱਗੇ, ਇਹਨਾਂ ਦੇ ਘਰਦਿਆਂ ਤੱਕ ਵੀ ਇਹ ਗੱਲ ਜਾਵੇ ਕਿ ਦੇਖੋ ਮੁਲਾਜ਼ਮ ਸਾਡੇ ਇੰਨੇ ਦਿਨ ਰਾਤ ਡਿਊਟੀ ਕਰਦੇ ਆ ਤੇ ਉਹਨਾਂ ਦੀ ਰੈਕਗਨੀਸ਼ਨ ਵੀ ਹੈ। ਸੋ ਇਹ ਸੀ ਮੇਨ ਗੱਲ।
ਪੁਲਿਸ ਸਾਹਿਬ, ਤੁਸੀਂ ਤਾਂ ਫੜ ਰਹੇ ਹੋ ਜਿਹੜੇ ਚੋਰੀ ਦੇ ਵਾਹੀਕਲ ਨੇ, ਤੇ ਇੱਥੇ ਲੋਪੋਕੇ ਦੇ ਵਿੱਚ ਕਿਸ ਤਰ੍ਹਾਂ ਚੋਰੀ ਦੀਆਂ ਗੱਡੀਆਂ ਨੂੰ ਰਜਿਸਟਰ ਕੀਤਾ ਜਾਂਦਾ ਹੈ? ਇੱਕ ਜਿਹੜਾ ਮੋਟਰ ਵਾਹੀਕਲ ਕਲਰਕ, ਉਹਦੇ ਤੇ ਦੋਸ਼ ਲੱਗੇ ਤੇ ਐਸਡੀਐਮ ਦੇ ਉੱਪਰ ਵੀ ਲੱਗੇ ਹੈ, ਜਿਹਦੇ ਮਾਨਯੋਗ ਡਿਪਟੀ ਕਮਿਸ਼ਨਰ ਨੇ ਹੁਕਮ ਦਿੱਤੇ ਨੇ ਉਹਦੀ ਜਾਂਚ ਹੋਣੀ ਚਾਹੀਦੀ। ਇਸ ਤਰ੍ਹਾਂ ਦੇ ਜਿਹੜੇ ਬੰਦੇ ਹੈ, ਇਹਨਾਂ ਦੇ ਉੱਤੇ ਵੀ ਕਿਵੇਂ ਤੁਸੀਂ ਕੰਟਰੋਲ ਪਾਓਗੇ, ਕਿਉਂਕਿ ਜਿਹੜੇ ਸਰਕਾਰੀ ਬੰਦੇ ਇਹ ਕੰਮ ਕਰ ਰਹੇ ਹੈ?
ਦੇਖੋ, ਆਪਾਂ ਮੰਨਦੇ ਹਾਂ ਕਿ ਹਰ ਜਗ੍ਹਾ ਬਲੈਕ ਸ਼ੀਪ ਹੁੰਦੀ ਹੈ। ਸੋ ਜਿੱਥੇ ਵੀ ਆਪਣੇ ਕੋਲ ਇਨਫੋਰਮੇਸ਼ਨ ਆਉਂਦੀ ਹੈ, ਆਪਾਂ ਕਿਸੇ ਨੂੰ ਸਪੇਅਰ ਨਹੀਂ ਕਰਦੇ ਔਰ ਨਾ ਹੀ ਕਰਾਂਗੇ। ਐਸਐਸਪੀ ਦਿਹਾਤੀ ਸਾਹਿਬ ਨਾਲ ਮੈਂ ਗੱਲ ਵੀ ਕਰ ਲਾਂਗਾ ਇਹਦੇ ਬਾਰੇ ਡੈਫੀਨੇਟਲੀ। ਮੈਨੂੰ ਤੁਸੀਂ ਚੰਗਾ ਕੀਤਾ ਫਲੈਗ ਕੀਤਾ ਇਸ਼ੂ, ਉਹਨਾਂ ਨਾਲ ਵੀ ਟੇਕ ਅਪ ਕਰਾਂਗੇ। ਸੋ ਮੈਂ ਤੁਹਾਡੇ ਸਾਰਿਆਂ ਦਾ ਵੈਸੇ I really feel happy ਕਿ ਤੁਹਾਡੇ ਵੱਲੋਂ ਸਾਰਿਆਂ ਵੱਲੋਂ ਬੜਾ ਸਹਿਯੋਗ ਮਿਲਦਾ ਔਰ ਇਸੇ ਤਰ੍ਹਾਂ ਆਪਣਾ ਸਾਰਿਆਂ ਦਾ ਜਿਹੜਾ ਮੇਨ ਮੋਟਿਵ ਹੈ ਕਿ ਸਾਡਾ ਸਮਾਜ ਜਿਹੜਾ ਹੈ, ਉਹ ਜਿੰਨਾ ਵੀ ਜੁਰਮ ਰਹਿਤ ਹੋ ਸਕੇ। ਜੁਰਮ ਹਮੇਸ਼ਾ ਖਤਮ ਤਾਂ ਕਦੇ ਹੁੰਦੇ ਨਹੀਂ, ਪਰ ਚੱਲਦੇ ਰਹਿੰਦੇ ਆ, ਬਟ ਜਿੰਨਾ ਵੀ ਆਪਾਂ ਇਕੱਠੇ ਰਲ ਮਿਲ ਕੇ ਆਪਣੇ ਸਿਟੀਜ਼ਨ ਨੂੰ ਸਿਕਿਉਰ ਕਰ ਸਕੀਏ, ਉਹਦੇ ਵੱਲ ਆਪਾਂ ਉੱਦਮ ਕਰਦੇ ਰਹੀਏ।
ਇਹ ਸਰ ਇਹ ਹਰ ਹਫਤੇ ਫਿਰ ਜਿਸ ਤਰ੍ਹਾਂ ਇੱਕ ਹਫਤੇ ਦਾ ਤੁਸੀਂ ਸਾਰਾ ਕੁਝ ਲੱਗਣਾ, ਫਿਰ ਹਫਤਾ ਵਾਈਜ਼ ਕਰਿਆ ਕਰੋਗੇ ਜਾਂ ਮਹੀਨੇ ਵਾਈਜ਼? ਇਹਨਾਂ ਦੀ ਹੌਸਲਾ ਅਫਜ਼ਾਈ ਜਿਹੜੀ?
ਯਾਰ, ਮੈਂ ਇੱਕ ਬਿਗਨਿੰਗ ਕੀਤੀ ਹੈ।
ਹਾਂ,
ਦੇਖੋ, ਜਿਹੜੇ ਪ੍ਰਾਈਵੇਟ ਕੰਪਨੀਆਂ 'ਚ ਵੀ ਕੀ ਹੈ, ਇਨਸੈਂਟਿਵ ਕੀ ਹੁੰਦਾ? EMPLOYEE of the month ਕੱਢਦੇ ਆ ਉਹ। ਸੋ ਆਹ ਸਾਡੇ ਜਿਹੜੇ ਜਾਂਬਾਜ਼ ਅਫਸਰ ਨੇ ਪੁਲਿਸ ਦੇ, ਇਹ ਵੀ ਮਤਲਬ ਇਹਨਾਂ ਨੇ ਮਤਲਬ ਵਧੀਆ ਕੰਮ ਕੀਤਾ ਔਰ ਸਾਡਾ ਨਾਮ ਉੱਚਾ ਕੀਤਾ, ਸਮਾਜ ਵਾਸਤੇ ਵੀ ਇਹਨਾਂ ਦਾ ਕੰਟਰੀਬਿਊਸ਼ਨ ਹੈ।
ਡਿਊਟੀ ਬਹੁਤ।
ਸੋ ਇਹਦਾ ਮੇਨ ਮੰਤਵ ਹੈ ਕਿ ਇਹ ਇਨਕਰੇਜ ਫੀਲ ਕਰਨ ਔਰ ਆਪਾਂ ਇਦਾਂ ਹੀ ਰਿਵਿਊ ਕਰਦੇ ਰਵਾਂਗੇ।
ਸਰ, ਤੁਹਾਡੇ ਅਧਿਕਾਰ ਖੇਤਰ 'ਚ ਇਹ ਆ, ਮਨੀ ਮਿਠਾਈ ਵੀ ਤੁਸੀਂ ਸੈਂਕਸ਼ਨ ਕਰ ਸਕਦੇ ਸੀ, ਥੋੜ੍ਹਾ ਬਹੁਤਾ ਇਹਨਾਂ ਨੂੰ ਮਿਠਾਈ ਵੀ ਦੇ ਦਿੰਦੇ, ਮਨੀ ਮਿਠਾਈ ਤਿਉਹਾਰ ਦਾ ਦਿਨ ਹੈ।
ਸੁਣ ਸੁਣ, ਉਹਦੀ ਵੀ ਮੈਂ ਦੱਸ ਰਿਹਾ।
ਕਿਉਂਕਿ ਤੁਹਾਡੇ ਅਧਿਕਾਰ ਹੈ, ਤੁਸੀਂ ਸਰਕਾਰ ਨੂੰ ਲਿਖ ਸਕਦੇ ਹੋ।
ਮੇਰੀ ਮੇਰੀ ਬੇਨਤੀ ਤਾਂ ਸੁਣ ਲਓ, ਬੇਨਤੀ ਤਾਂ ਸੁਣੋ। ਡੀਜੀਪੀ ਸਾਹਿਬ ਨਾਲ ਮੇਰੀ ਰਿਕੁਐਸਟ ਕੀਤੀ ਸੀ ਅੱਜ ਸਵੇਰੇ ਹੀ, ਉਹਨਾਂ ਨੇ ਮੈਨੂੰ ਕਿਹਾ ਕਿ ਕੈਸ਼ ਰਿਵਾਰਡ ਤੁਸੀਂ ਵੱਧ ਤੋਂ ਵੱਧ ਭੇਜ ਦਿਓ ਇਹਨਾਂ ਦੇ। ਸੋ ਉੱਥੋਂ ਸਾਨੂੰ ਵੱਡੇ ਗੱਫੇ ਮਿਲਣ ਦੀ ਆਸ ਹੈ। ਸਾਡੇ ਮਾਨਯੋਗ ਡੀਜੀਪੀ ਸਾਹਿਬ ਬਹੁਤ ਲਿਬਰਲ ਨੇ ਕਿ ਜਿਹੜਾ ਪੁਲਿਸ ਮੁਲਾਜ਼ਮ ਚੰਗਾ ਕੰਮ ਕਰਦਾ, ਉਹਨੂੰ ਹੋਰ ਕਰੋ। ਸੋ ਮੈਂ ਇਸ ਕਰਕੇ ਉੱਥੋਂ ਇਹਨਾਂ ਨੂੰ ਜਿਹੜੇ ਆ ਕੈਸ਼ ਰਿਵਾਰਡ ਵੀ ਦਵਾਉਂਗਾ, ਉੱਥੇ ਫੰਕਸ਼ਨ ਆਪਾਂ ਫੇਰ ਕਰਾਂਗੇ।
ਇੱਕ ਸਰ ਉਹਦਾ ਕੇਸ I think ਵੇਰਕੇ ਵਾਲਾ, ਉਹ ਜੋ ਆਪਣੇ ਇਸ ਤਰ੍ਹਾਂ ਜਿਹੜੇ ਟਰੇਸ ਹੋਣ ਵਾਲੇ ਨੇ ਕੇਸ, ਉਹਨਾਂ ਦੇ ਬਾਰੇ ਜਿਹੜੇ?
ਮਨੀ ਮਿਠਾਈ ਮਿਲੇਗੀ।
ਵੇਰਕੇ ਦਾ ਦੇਖੋ, ਆਲਮ ਜੀ ਨੇ ਤੁਹਾਨੂੰ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਤਾ ਸੀ, ਤਿੰਨੋਂ ਬੰਦੇ ਆਇਡੈਂਟੀਫਾਈਡ ਹੈ, 2-4 ਦਿਨ ਅੱਗੇ ਪਿੱਛੇ ਨੇ, ਕਿਸੇ ਵੀ ਟਾਈਮ ਕੰਮ ਹੋ ਸਕਦਾ। ਜਦੋਂ ਵੀ ਹੋਇਆ ਤੁਹਾਨੂੰ ਪਹਿਲਾਂ ਦੱਸਾਂਗੇ ਔਰ ਮੋਟਿਵ ਵੀ ਕਲੀਅਰ ਹੋ ਜਾਏਗਾ ਆਪਾਂ ਨੂੰ ਵੀ ਕੀ ਕਾਰਨ ਗਏ ਸੀ। ਪਰ ਬੰਦੇ ਅਸੀਂ ਤਿੰਨੋਂ ਆਇਡੈਂਟੀਫਾਈ ਕਰ ਚੁੱਕੇ ਹਾਂ ਉਹਦੇ 'ਚ।
ਇੱਕ ਸਰ ਹੋਰ
ਉਹਦਾ ਨਾਮ ਤਾਂ ਨਹੀਂ ਲੈ ਰਹੇ because ਫਿਰ ਬੰਦਾ ਹੋਰ ਚੁਸਤ ਹੋ ਜਾਂਦਾ।
ਸਰ ਇੱਕ ਹੋਰ, ਚਲੋ ਤੁਸੀਂ ਤੇ ਸਨਮਾਨਿਤ ਕੀਤਾ ਸਾਰਿਆਂ ਨੂੰ, ਬਟ ਅੰਮ੍ਰਿਤਸਰ ਦੇ ਵਿੱਚ ਜਿਹੜੇ ਲੇਡੀਜ਼ SHO ਨੇ ਜਾਂ ਮੈਡਮ ਬੈਠੇ ਨੇ, ਕਾਫੀ ਇਹ ਵੀ ਐਕਟਿਵਲੀ ਵੀ ਚੰਗੀ ਇਹ ਵੀ ਕੰਮ ਕਰ ਰਹੇ ਨੇ, ਜਿਸ ਤਰ੍ਹਾਂ ਵੱਖ ਵੱਖ ਥਾਣਿਆਂ ਦੇ ਮਹਿਲਾ SHO ਸਾਹਿਬਾਨ ਨੇ, ਤਾਂ ਮੌਕਾ ਦਿੱਤਾ ਗਿਆ ਤੇ ਤਾਂ ਕੰਮ ਕਰ ਰਹੇ। ਤੁਸੀਂ ਇਹ 'ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂਕਿ ਚਲੋ ਖੈਰ ਸਾਰੀ ਬਰਾਬਰ ਹੀ ਹੁੰਦੀ ਫੋਰਸ ਜੀ।
ਦੇਖੋ, ਸਾਡੇ ਬਿਲਕੁਲ ਵਿਮਨ ਫੋਰਸ ਔਰ ਵਿਮਨ ਆਫੀਸਰ ਦਾ ਕੋਈ, ਅਸੀਂ ਤਾਂ ਕਦੇ ਇਹੋ ਜਿਹੀ ਡਿਸਕ੍ਰਿਮੀਨੇਸ਼ਨ ਹੋਣੀ ਹੀ ਨਹੀਂ ਚਾਹੀਦੀ। Once you are a police officer, you are a police officer. Police officer ਤਾਂ ਪੁਲਿਸ ਅਫਸਰ ਹੀ ਹੈ।